ਹਾਂਜੀ ਦੋਸਤੋ, ਅੱਜ ਆਪਾਂ ਆਏ ਆ ਪੰਜਾਬ agriculture ਯੂਨੀਵਰਸਿਟੀ ਤੇ ਅੱਜ ਤੁਹਾਨੂੰ ਦਿਖਾਉਣੇ ਆ ਜੋ ਮੇਲਾ ਲੱਗਾ ਇਸ ਵਾਰ ਦਾ ਦੋ ਹਜ਼ਾਰ ਪੱਚੀ ਦਾ, ਤੇ ਅੱਜ ਅੰਦਰ ਚੱਲਦੇ ਆ। ਹਾਂਜੀ ਦੋਸਤੋ, ਗੇਟ 'ਚ ਐਂਟਰ ਕਰਦੇ ਹਾਂ, ਸਾਹਮਣੇ ਖੇਤੀਬਾੜੀ ਕਾਲਜ, ਕਾਲਜ ਆਫ agriculture, ਤੇ ਇੱਥੇ ਜਿਹੜੇ ਵੀਰ ਨੇ ਪੜ੍ਹਾਈ ਕਰਨੀ ਆ ਕਰ ਸਕਦਾ। ਬਹੁਤ ਸਟੂਡੈਂਟ ਇੱਥੇ ਖੇਤੀਬਾੜੀ ਕਾਲਜ ਪੜ੍ਹਾਈ ਕਰਦੇ ਆ। ਇੱਥੇ ਖੇਤੀਬਾੜੀ ਰਿਲੇਟਡ ਸਟੱਡੀ ਹੁੰਦੀ ਆ ਤੇ ਉਸ ਰਿਲੇਟਡ ਹੀ ਜੋਬ ਮਿਲਦੀ ਆ। ਤੇ ਆਜੋ, ਮੇਲੇ ਦੇ ਅੰਦਰ ਆਪਾਂ ਐਂਟਰ ਹੋ ਚੁੱਕੇ ਆ ਤੇ ਤੁਹਾਨੂੰ ਅੱਗੇ ਸਟਾਲਾਂ ਦਿਖਾਉਣੇ ਆ। ਮਾਮਲੇ ਕੀ ਮਾਡਰਨ ਜ਼ਮਾਨੇ ਦੀ ਆ ਤੇ ਪੀੜ੍ਹੀਆਂ ਵੇਖੋ ਲੈ ਕੇ ਬੈਠੇ, ਪੀੜ੍ਹੀਆਂ ਬਹੁਤ ਵਧੀਆ, ਪੁਰਾਣਾ ਸੱਭਿਆਚਾਰਕ ਆਪਣਾ। ਹਾਂਜੀ ਮੈਮ, ਕਿਸ ਰਿਲੇਟਡ ਸਟਾਲ ਲਾਈ ਹੈ ਜੀ ਤੁਸੀਂ?
ਇਹ ਸਾਰਾ ਪੁਰਾਣਾ ਆਪਣੀ ਵਿਰਾਸਤ ਜਿਹੜੀ ਚੁੱਕੀ ਹੈ, ਇਹ ਪੀੜ੍ਹੀਆਂ ਆਪਾਂ ਮੇਰੀ ਨਾਨੀ ਜੀ ਬਣਾਉਂਦੇ ਨੇ।
ਹਾਂਜੀ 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 ਹਾਂਜੀ
ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਕਰਾਓ ਜੀ ਗੱਲਬਾਤ।
ਹਾਂਜੀ, ਨਾਨੀ ਜੀ।
ਹਾਂਜੀ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹਾਂਜੀ, ਕੀ ਕੀ ਲੈ ਕੇ ਆਏ ਜੀ?
ਪੀੜ੍ਹੀਆਂ ਲੈ ਕੇ ਆਏ ਆ ਬੇਟੇ।
ਇਹ ਬੇਬੇ ਪਹਿਲਾਂ ਹੱਥਾਂ ਨਾਲ ਬੁਣਦੇ ਹੁੰਦੇ ਸੀ ਸਾਰੇ?
ਹੱਥਾਂ ਨਾਲ ਬੁਣੀਆਂ ਨੇ ਪੁੱਤ।
ਆ ਦੇਖੋ ਟਾਹਲੀ ਦੇ ਪਾਵੇ, ਠੀਕ ਆ। ਆ ਆਂਟੀ, ਆ ਰੱਸੀ ਕਾਹਦੀ ਬਣਦੀ ਆ?
ਇਹ ਸੂਤ ਦੀ।
ਸੂਤ ਦੀ ਹਨਾ, ਸੂਤੀ।
ਕਾਟਨ ਦੀ।
ਅੱਛਾ, ਕਾਟਨ, ਪਿਓਰ ਕਾਟਨ।
ਜਿਹੜੀ ਆਪਣੀ ਕਪਾਹ ਹੁੰਦੀ ਉਹਦੇ ਤੋਂ।
ਹਾਂਜੀ ਹਾਂਜੀ ਹਾਂਜੀ, ਕਪਾਹ ਦੀ। ਅੱਜ ਕੱਲ ਤਾਂ ਬਣਾਉਟੀ ਉਹ ਪਲਾਸਟਿਕ ਟਾਈਪ ਜਿਹਾ। ਆ ਦੇਖੋ, ਸਾਡੇ ਦਾਦੀ ਬੁਣ ਕੇ ਵੱਲ ਸਿਖਾ ਰਹੇ ਨੇ ਸਾਰਿਆਂ ਨੂੰ ਕਿਵੇਂ ਬੁਣਦੇ ਆ। ਵਾਹ ਬੇਬੇ, ਤੁਸੀਂ ਵੱਲ ਜ਼ਰੂਰ ਸਿਖਾ ਦਿਓ ਕਿ ਕੰਮ ਵੀ ਕਰ ਲੈਣਗੇ, ਬਾਕੀ ਤੁਹਾਡੀ ਰੀਸ ਨਹੀਂ ਕਰ ਸਕਦੇ। ਸੇਲ ਕੋਈ ਹੋਈ ਹੈ ਜੀ?
ਹਾਂਜੀ ਹਾਂਜੀ, ਸਾਡੇ ਕੋਲ ਤਾਂ ਰਹਿ ਗਈ ਤਿੰਨ ਚਾਰ ਗਈਆਂ ਪੀੜ੍ਹੀਆਂ ਸਾਰੀਆਂ।
ਹਰ ਮੇਲੇ ਤੇ ਆਉਂਦੇ ਜੀ?
ਨਹੀਂ, ਅਸੀਂ ਅੱਜ ਪਹਿਲੀ ਵਾਰੀ ਆਏ ਆ ਕੱਲ।
ਹਾਂਜੀ।
ਕੱਲ ਆਏ ਸੀਗੇ ਪਹਿਲੀ ਵਾਰੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ। ਮੇਲੇ ਵਿੱਚ ਬਹੁਤ ਸਟਾਲਾਂ ਲੱਗੀਆਂ ਹੋਈਆਂ ਜੀ, ਹਰੇਕ ਤਰ੍ਹਾਂ ਦੀਆਂ ਦਰੀਆਂ, ਪੀੜ੍ਹੀਆਂ, ਜਿੰਨਾ ਵੀ ਦੇਸੀ ਸਮਾਨ ਜੋ ਆਪਣੇ ਪੰਜਾਬ ਦੇ ਪੁਰਾਣਾ ਸੱਭਿਆਚਾਰਕ ਦੇ ਵਿੱਚ ਬਣਾਇਆ ਜਾਂਦਾ ਸੀ, ਉਹ ਸਾਰੀਆਂ ਸਟਾਲਾਂ ਲੱਗੀਆਂ। ਤੁਸੀਂ ਇੱਥੋਂ ਮੇਲੇ ਦੇ ਵਿੱਚੋਂ ਹਰੇਕ ਤਰ੍ਹਾਂ ਦੀ ਚੀਜ਼ ਲੈ ਸਕਦੇ ਜੇ, ਬੀਜ ਲੈ ਸਕਦੇ ਜੇ, ਪੀੜ੍ਹੀਆਂ ਲੈ ਸਕਦੇ ਜੇ। ਅਗਰ ਤੁਸੀਂ ਖਰੀਦਣਾ ਨਹੀਂ, ਇੱਕ ਵਾਰ ਮੇਲੇ ਦੇ ਵਿੱਚ ਆਓ ਜ਼ਰੂਰ, ਦੇਖੋ ਜ਼ਰੂਰ, ਤੁਹਾਨੂੰ ਪਤਾ ਲੱਗੇਗਾ ਪੁਰਾਣੀਆਂ ਵਿਰਾਸਤ। ਇੱਥੇ ਮੈਂ ਵੇਖਿਆ, ਤੁਸੀਂ ਵੀਡੀਓ ਦੇ ਵਿੱਚ ਕਲਿੱਪ ਹੀ ਲਗਾਊਂਗਾ, ਇੱਕ ਲੜਕੀ ਬਿਲਕੁਲ ਮਾਡਰਨ, ਉਹ ਮੰਜਾ ਬੁਣ ਲੈਂਦੀ, ਪੀੜ੍ਹੀ ਬੁਣ ਲੈਂਦੀ ਆ। ਉਹਦੀ ਦਾਦੀ ਨੇ ਗਾਂਹ ਉਹਨਾਂ ਨੂੰ ਸਿਖਾਇਆ ਬਿਲਕੁਲ, ਤੇ ਆਪ ਪੇਸ਼ੇ ਵਜੋਂ ਵਕੀਲ ਨੇ, ਤੇ ਪਰ ਉਹ ਮੰਜਾ, ਪੀੜ੍ਹੀ, ਦਰੀਆਂ ਸਭ ਕੁਝ ਬੁਣ ਲੈਂਦੇ ਆ। ਤੇ ਅੱਗੇ ਉਹਨਾਂ ਦੀ ਇੰਟਰਵਿਊ ਵੀ ਕਰਕੇ ਆਇਆ ਮੈਂ, ਤੇ ਉਹਨਾਂ ਦੀ ਵੀਡੀਓ ਜਲਦ ਆਪਣੇ ਚੈਨਲ ਤੇ ਆਊਗੀ, ਪੇਜ ਤੇ ਆਊਗੀ, ਠੀਕ ਹੈ ਜ਼ਰੂਰ। ਲਓ ਜੀ, ਆ ਆ ਗਏ ਐਮ ਆਰ ਐਫ ਦੇ ਟਾਇਰ, ਸਤਾਰਾਂ ਨੌ ਅਠਾਈ ਦਾ ਟਾਇਰ ਆ। ਜਿਹੜੇ ਲੋਕੀ ਮੁੰਡੇ ਅੱਜ ਕੱਲ ਅਰਜਨ ਛੇ ਸੌ ਪੰਜ, ਨਿਊ ਹਾਲੈਂਡ ਛੱਤੀ ਤੀਹ ਤੇ ਇਹਨਾਂ ਟਰੈਕਟਰਾਂ ਨੂੰ ਲਵਾ ਕੇ ਇਹ ਪਾ ਦਿੰਦੇ ਆ ਟਾਇਰ। ਟਾਇਰ ਵਧੀਆ ਚੌੜਾ ਟਾਇਰ ਆ। ਤੇ ਆਹ ਵੇਖੋ ਅਲੱਗ-ਅਲੱਗ ਸਾਈਜ਼ ਦੇ ਟਾਇਰ, ਐਮ ਆਰ ਐਫ ਜੋ ਕਿ ਮੰਨੀ ਹੋਈ ਕੰਪਨੀ ਆ, ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਭਰੋਸੇਮੰਦ company M R F Shakti life plus, ਬਹੁਤ ਵਧੀਆ ਟਾਇਰ ਆ।
ਬਾਈ ਮੇਲੇ ਦੇ ਵਿੱਚ ਰੌਣਕ ਬਹੁਤ ਆ, ਸਟਾਲਾਂ ਹਰੇਕ ਚੀਜ਼ ਦੀ ਸਟਾਲ ਲੱਗੀ ਆ। ਤੁਸੀਂ ਕੁਝ ਖਰੀਦਣਾ ਹੋਵੇ ਜਾਂ ਨਹੀਂ ਖਰੀਦਣਾ ਹੋਵੇ, ਮੇਲੇ ਦੇ ਵਿੱਚ ਹਰ ਸਾਲ ਜ਼ਰੂਰ ਆਇਆ ਕਰੋ ਟਾਈਮ ਕੱਢ ਕੇ। ਜਿਹੜੇ ਆਪਣੇ ਪਿੰਡਾਂ ਦੇ ਵਿੱਚ ਮੇਲੇ ਲੱਗਦੇ, ਉਹਨਾਂ ਮੇਲਿਆਂ ਨਾਲੋਂ ਕਈ ਗੁਣਾ ਵਧੀਆ, ਕਿਉਂਕਿ ਇੱਥੇ ਸਾਰੀਆਂ ਜਾਣਕਾਰੀ ਤੇ ਨੌਲੇਜ ਦੀਆਂ ਚੀਜ਼ਾਂ, ਨੌਲੇਜ ਹੀ ਹਰੇਕ ਚੀਜ਼ ਜਿਹੜੀ ਤੁਸੀਂ ਕਦੀ ਦੇਖੀ ਨਹੀਂ, ਉਹ ਤੁਹਾਨੂੰ ਚੀਜ਼ ਇੱਥੇ ਦੇਖਣ ਨੂੰ ਮਿਲੇਗੀ। ਬਹੁਤ ਹੀ ਭੀੜ ਆ। ਮੈਂ ਥੋੜ੍ਹਾ ਜਿਹਾ ਬਾਹਰ ਵਾਲੇ ਪਾਸੇ ਆ ਗਿਆ, ਇੱਥੇ ਜਨਤਾ ਘੱਟ ਆ, ਬਾਕੀ ਨਹੀਂ ਤਾਂ ਉੱਧਰਲੀ ਸਾਈਡ ਤਾਂ ਬਹੁਤ ਜ਼ਿਆਦਾ ਭੀੜ ਆ।